ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਰੋਹਿਤ ਆਜ਼ਾਦ ਫਿਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਕੋਟਕਪੂਰਾ ਦੇ ਅਹ, ਬੱਸ ਸਟੈਂਡ ਤੇ। ਬੱਸ ਸਟੈਂਡ ਤਾਂ ਆਪਾਂ ਜਿਹੜਾ ਹੈਗਾ ਇਹਨੂੰ ਨਾ ਹੀ ਕਹੀਏ, ਪਰ ਫਿਰ ਵੀ ਇੱਕ ਵਾਰੀ ਸ਼ਕਲ ਦੇਖ ਲਓ ਬੱਸ ਸਟੈਂਡ ਕੋਟਕਪੂਰਾ। ਇਹ ਬੱਸ ਸਟੈਂਡ ਕੋਟਕਪੂਰਾ ਇਹ ਜਿਹੜਾ ਹੈਗਾ ਵੀ ਖਸਤਾ ਹਾਲਤ ਹੈ, ਖਸਤਾ ਹਾਲਤ ਹੈ ਇਹਦੀ, ਖਸਤਾ ਇਮਾਰਤ ਹੈ ਹੈ ਤੇ ਆਪਾਂ ਕਹਿੰਦੇ ਵੀ ਜਿਹੜੇ ਇੱਥੇ ਲੋਕ ਹੈ, ਇੱਥੇ ਰਹਿੰਦੇ ਨੇ, ਇੱਥੇ ਟਿਕਟਾਂ ਕੱਟਦੇ ਨੇ, ਆਵਾਜ਼ਾਂ ਮਾਰਦੇ ਨੇ ਜਾਂ ਹੋਰ ਕੋਈ ਹੋਰ ਲੋਕ ਨੇ, ਅਹ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਪਸੰਦ ਹੀ ਇਹ ਚੀਜ਼ ਆਉਂਦੀ ਹੈ, ਉਹਨਾਂ ਨੂੰ ਪਸੰਦ ਹੀ ਇਹ ਚੀਜ਼ ਹੈ। ਉਹ ਕਹਿੰਦੇ ਵੀ ਸਾਨੂੰ ਜਿਹੜਾ ਹੈਗਾ ਅਹ ਲੋਕਾਂ ਦੀ ਗੱਲਾਂ ਤੋਂ, ਅਸੀਂ ਜਿਹੜੀਆਂ ਗੱਲਾਂ ਕੀਤੀਆਂ, ਗੱਲਬਾਤ ਕੀਤੀ ਆ, ਜਿਹੜਾ ਉਹਨਾਂ ਦਾ ਰਿਐਕਸ਼ਨ ਆਇਆ, ਐਕਸ਼ਨ ਰਿਐਕਸ਼ਨ ਜਿਹੜਾ ਹੁੰਦਾ ਉਹ ਆਇਆ, ਉਹਦੇ ਗੱਲਾਂ ਤੋਂ ਸਾਨੂੰ ਇਹੀ ਲੱਗ ਰਿਹਾ ਵੀ ਉਹ ਲੋਕ ਜਿਹੜਾ ਹੈਗਾ ਕੁਛ ਆਉਣਾ ਹੀ ਨਹੀਂ ਚਾਹੁੰਦੇ, ਕੁਛ ਕਹਿਣਾ ਹੀ ਨਹੀਂ ਚਾਹੁੰਦੇ, ਕੁਛ ਮੀਡੀਆ ਅੱਗੇ ਹੈਲਪ ਨਹੀਂ ਲੈਣਾ ਚਾਹੁੰਦੇ, ਨਾ ਇਸ ਜਿਹੜਾ ਹੈਗਾ ਵੀ ਮੁੱਦੇ ਨੂੰ ਵੀ ਅੱਗੇ ਜਿਹੜਾ ਹੈਗਾ ਪਹੁੰਚਾਉਣਾ ਚਾਹੁੰਦੇ ਵੀ ਤਾਂ ਕਿ ਵੀ ਉਸ ਵੀ ਇਸ ਖਬਰ ਨੂੰ ਦੇਖ ਕੇ ਵੀ ਇਹਦਾ ਵਿਕਾਸ ਹੋ ਜੇ। ਉਹ ਵਿਕਾਸ ਵੀ ਨਹੀਂ ਚਾਹੁੰਦੇ। ਉਹ ਕਹਿੰਦੇ ਨੇ ਵੀ ਸਾਨੂੰ ਖੰਡਰ ਵਾਲੀ ਜਗ੍ਹਾ ਹੀ ਪਸੰਦ ਆ, ਅਸੀਂ ਚਾਹੇ ਜਿਹੜਾ ਹੈਗਾ ਥੱਲੇ ਉੱਤੇ ਡਿੱਗ ਜੇ ਸਾਡੇ, ਸਾਨੂੰ ਇਹੀ ਚੀਜ਼ ਪਸੰਦ ਆ। ਕਹਿੰਦੇ ਅਸੀਂ ਜਿਹੜਾ ਹੈਗਾ ਵੀ ਹੋਰ ਨਹੀਂ ਕੁਛ ਚਾਹੁੰਦੇ ਗੇ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਵੀ ਇੱਥੇ ਨਗਰ ਕੌਂਸਲ ਕੋਟਕਪੂਰਾ ਨੇ ਇਹ ਜਿਹੜਾ ਹੈਗਾ ਬੱਸ ਸਟੈਂਡ ਕੋਟਕਪੂਰਾ, ਆਪਾਂ ਕਹਿੰਦੇ ਦਿਖਾ ਦਈਏ, ਨਗਰ ਕੌਂਸਲ ਕੋਟਕਪੂਰਾ ਨੇ ਇਹ ਬੱਸ ਸਟੈਂਡ ਕੋਟਕਪੂਰਾ ਕਿਸੇ ਸਮੇਂ ਬਣਾਇਆ ਸੀ। ਉਹ ਉਹ ਇਸ ਬੱਸ ਸਟੈਂਡ ਕੋਟਕਪੂਰਾ ਤੋਂ ਕਾਫੀ ਕਮਾਈ ਕਰਦੀ ਹੈ ਨਗਰ ਕੌਂਸਲ ਕੋਟਕਪੂਰਾ। ਬਾਕੀ ਚਲੋ ਆਪਾਂ ਮੁੱਦਾ ਨਾ ਭਟਕੀਏ, ਆਪਣਾ ਮੁੱਦਾ ਜਿਹੜਾ ਹੈਗਾ ਬੱਸ ਸਟੈਂਡ ਕੋਟਕਪੂਰਾ ਦਾ ਵਿਕਾਸ ਹੈ। ਵਿਕਾਸ ਨੂੰ ਲੈ ਕੇ ਅੱਜ ਅਸੀਂ ਇੱਥੇ ਆਏ ਹਾਂ। ਅਸੀਂ ਵਿਕਾਸ ਨੂੰ ਲੈ ਕੇ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਇੱਥੇ ਜਿਹੜੇ ਬੱਸ ਸਟੈਂਡ ਤੇ ਮੌਜੂਦ ਆ, ਚਾਹੇ ਜਿਹੜਾ ਹੈਗਾ ਇੱਥੇ ਕੋਈ ਹੋਰ ਲੋਕ ਹੋਏ, ਚਾਹੇ ਆਪਾਂ ਕਹਿੰਦੇ ਵੀ ਆਵਾਜ਼ਾਂ ਮਾਰਨ ਵਾਲੇ ਜਾਂ ਕੋਈ ਅਹ, ਸਵਾਰੀਆਂ ਨੂੰ ਇੱਧਰ ਇੱਕ ਬੱਸ ਤੋਂ ਦੂਸਰੀ ਬੱਸ ਵਿੱਚ ਬਿਠਾਉਣ ਵਾਲੇ ਲੋਕ ਜਿਹੜੇ ਹੈਗੇ ਆ, ਵੀ ਗਾਈਡ ਜਿਹੜੇ ਹੈਗੇ ਆ, ਆਪਾਂ ਕਹਿ ਸਕਦੇ ਆ ਵੀ ਉਹ ਇੱਥੇ ਜਿਹੜੇ ਹੈਗੇ ਆ ਕਰਿੰਦੇ ਆ ਬੱਸ ਸਟੈਂਡ ਦੇ, ਜੋ ਸਾਰੀ ਜਿਹੜਾ ਜ਼ਿੰਮੇਵਾਰੀ ਬੱਸ ਸਟੈਂਡ ਦੀ ਜਿਨ੍ਹਾਂ ਦੇ ਸਿਰ ਤੇ ਹੁੰਦੀ ਆ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਖੰਡਰ ਜਿਹੜਾ ਹੈਗਾ ਜਗ੍ਹਾ ਜੋ ਮਤਲਬ ਅ, ਫਿਲਹਾਲ ਦੀ ਘੜੀ ਖੰਡਰਨੁਮਾ ਜਗ੍ਹਾ ਇਹ ਪਸੰਦ ਆ ਰਹੀ ਆ। ਬਹੁਤ ਵਧੀਆ ਜਿਹੜਾ ਹੈਗਾ ਪਿਆਰ ਕਰਦੇ ਨੇ ਖੰਡਰਨੁਮਾ ਜਗ੍ਹਾ ਨੂੰ।
ਇੰਨਾ ਪਿਆਰ ਹੈ ਉਹ ਉਹਨਾਂ ਦੇ ਦਿਲਾਂ ਵਿੱਚ ਇਸ ਖੰਡਰਨੁਮਾ ਬੱਸ ਸਟੈਂਡ ਦੀ ਬਿਲਡਿੰਗ ਨੂੰ ਲੈ ਕੇ ਵੀ ਉਹ ਕਹਿੰਦੇ ਨੇ ਵੀ ਅਸੀਂ ਤਾਂ ਥੱਲੇ ਹੀ ਪਵਾਂਗੇ, ਇੱਥੇ ਹੀ ਬੈਠਾਂਗੇ, ਆਪਦੇ ਰਿਸਕ ਤੇ ਬੈਠਾਂਗੇ, ਚਾਹੇ ਸਾਨੂੰ ਕੁਛ ਮਰਜ਼ੀ ਹੋ ਜਾਏ। ਚਾਹੇ ਇਹ ਬਿਲਡਿੰਗ ਜਿਹੜਾ ਹੈਗਾ, ਮੈਂ ਕਹਿੰਦਾ ਵੀ ਦਿਖਾਇਆ ਜਾਵੇ ਇੱਕ ਵਾਰੀ ਬਿਲਡਿੰਗ, ਆਹ ਜਿਹੜਾ ਹੈਗਾ ਇਹ ਬਿਲਡਿੰਗ ਆ ਜਿਹੜੀ ਖਸਤਾ ਹਾਲਤ 'ਚ ਹੈ, ਖਸਤਾ ਹਾਲਤ 'ਚ। ਤੇ ਇੱਥੇ ਜਿਹੜੇ ਹੈਗੇ ਲੋਕ ਇਹ ਵੀ ਕਹਿੰਦੇ ਨੇ ਵੀ ਜਿਹੜਾ ਮੀਡੀਆ ਮੂਹਰੇ ਜਿਹੜੇ ਨਹੀਂ ਆਉਂਦੇ ਨੇ, ਵੀ ਉਹ ਇਹੀ ਕਹਿ ਰਹੇ ਨੇ ਵੀ ਜਿਹੜਾ ਹੈਗਾ ਵੀ ਸਾਨੂੰ ਕਿਸੇ ਹੈਲਪ ਦੀ ਲੋੜ ਨਹੀਂ, ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ, ਅਸੀਂ ਜਿਹੜਾ ਹੈਗਾ ਇਸ ਖੰਡਰਨੁਮਾ ਜ਼ਮੀਨ ਵਿੱਚ ਜਿਹੜਾ ਹੈਗਾ ਆਪਣੀ ਰੋਜੀ ਰੋਟੀ ਕਮਾ ਕੇ ਤੇ ਆਪਾਂ ਜਿਹੜਾ ਹੈਗਾ ਇੱਥੇ ਸਾਨੂੰ ਕੁਛ ਮਰਜ਼ੀ ਹੋ ਜਾਏ ਪਰ ਅਸੀਂ ਇੱਥੇ ਵਿਕਾਸ ਨਹੀਂ ਹੋਣ ਦੇਵਾਂਗੇ, ਸਾਨੂੰ ਖੰਡਰ ਵਾਲੀ ਜਗ੍ਹਾ ਹੀ ਇਹ ਪਸੰਦ ਆ, ਇਹੀ ਲੋਕਾਂ ਦਾ ਕਹਿਣਾ। ਹਜੇ ਤੱਕ ਅਸੀਂ ਜਿਹੜਾ ਹੈਗਾ ਦੋ ਵਾਰ ਦੋ ਵਾਰ ਇੱਥੇ ਜਿਹੜਾ ਹੈਗਾ ਲੋਕਾਂ ਨਾਲ ਗੱਲ ਕਰਨੀ ਪਈ, ਪਰ ਉਹਨਾਂ ਨੇ ਕੋਈ ਨਾ ਕੋਈ ਬਹਾਨਾ ਜਿਹੜਾ ਹੈਗਾ ਮਾਰਿਆ। ਚਲੋ ਆਪਾਂ ਉਹਨਾਂ ਦੀ ਹੈਲਪ ਲਈ ਆਏ, ਪਰ ਆਪਾਂ ਉਹਨਾਂ ਨੂੰ ਫਿਰ ਵੀ ਇਹੀ ਕਹਿੰਦੇ ਆ ਵੀ ਜੇ ਤੁਹਾਡੇ ਕੋਲ ਕੋਈ ਡਿਟੇਲ ਹੈਗੀ ਹੈ ਜਾਂ ਤੁਹਾਨੂੰ ਕੋਈ ਜਾਣਕਾਰੀ ਹੈਗੀ ਆ, ਜੇ ਲੋਕ ਜਿਹੜਾ ਹੈਗਾ ਜੇ ਸਹੀ ਹੈਗੇ ਆ ਜਾਂ ਆਪਦੇ ਆਪ ਨੂੰ ਕਹਿੰਦੇ ਨੇ ਵੀ ਮੈਂ ਬੱਸ ਸਟੈਂਡ ਲਈ ਵਾਕਈ ਕੁਝ ਨਾ ਕੁਝ ਕਰਨਾ ਚਾਹੁੰਦਾ ਜਾਂ ਇੱਥੇ ਬੱਸ ਸਟੈਂਡ ਦਾ ਵਿਕਾਸ ਦੇਖਣਾ ਚਾਹੁੰਦਾ, ਤੇ ਜਿਹੜਾ ਹੈਗਾ ਉਹ ਮੈਨੂੰ ਅਗਲੇ ਐਤਵਾਰ ਬਾਰਾਂ ਵਜੇ ਇੱਥੇ ਜ਼ਰੂਰ ਮਿਲੇ, ਆਪਦੀ ਦਿੱਕਤ ਦੱਸੇ, ਆਪਦੀ ਪਰੇਸ਼ਾਨੀ ਦੱਸੇ, ਆਪਦੀ ਸਮੱਸਿਆ ਸਾਡੇ ਨਾਲ ਸ਼ੇਅਰ ਕਰੇ, ਸਾਂਝੀ ਕਰੇ, ਤਾਂ ਕਿ ਮੈਂ ਉਸ ਨੂੰ ਅੱਗੇ ਦਿਖਾ ਸਕਾਂ। ਹੋਰ ਜਿਹੜੀ ਜਾਣਕਾਰੀ ਮਿਲੀ, ਸੰਭਵ ਹੋਇਆ ਤਾਂ ਅਸੀਂ ਜਿਹੜਾ ਹੈਗਾ ਜ਼ਰੂਰ ਲੋਕਾਂ ਅੱਗੇ ਲੈ ਕੇ ਆਵਾਂਗੇ, ਲੋਕਾਂ ਦੇ ਰੂਬਰੂ ਕਰਾਂਗੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਜੋ ਇੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਕਾਂਗਰਸ ਵੇਲੇ ਟਰਾਂਸਪੋਰਟ ਮੰਤਰੀ ਸੀ, ਜਿਨ੍ਹਾਂ ਨੇ ਇੱਥੇ ਜਿਹੜਾ ਹੈਗਾ ਵਿਕਾਸ ਦਾ ਵੱਡਾ ਵੱਡਾ ਦਾਅਵਾ ਕੀਤਾ ਸੀ, ਜੋ ਬੱਸ ਸਟੈਂਡ ਦੀ ਜ਼ਮੀਨ ਨੂੰ ਮਤਲਬ ਵਧੀਆ ਬਣਾ ਦਾਂਗੇ, ਪੂਰਾ ਘੈਂਟ ਬੱਸ ਸਟੈਂਡ ਬਣਾ ਦਾਂਗੇ। ਉਹਦਾ ਬੋਰਡ ਵੀ ਲੱਗਿਆ ਹੈਗਾ, ਬੋਰਡ ਵੀ ਦਿਖਾਵਾਂਗੇ। ਬੋਰਡ ਵੀ ਜਿਹੜਾ ਹੈਗਾ ਅਗਲੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਕੀ ਜਿਹੜਾ ਹੈਗਾ ਪ੍ਰੋਜੈਕਟ ਸੀ, ਇਹ ਸਾਰਾ ਪ੍ਰੋਜੈਕਟ ਦਾ ਜਿਹੜਾ ਡਿਟੇਲ ਜੇ ਜਿਹੜੇ ਨੀਂਹ ਪੱਥਰ ਵਿੱਚ ਹੈ, ਉਹ ਨੀਂਹ ਪੱਥਰ ਵੀ ਦਿਖਾਵਾਂਗੇ। ਇਹਦੇ ਨਾਲ ਆਪਾਂ ਜਿਹੜੀ ਇਹ ਜ਼ਮੀਨ, ਜਿਹੜੀ ਖੰਡਰ ਜ਼ਮੀਨ ਹੈ, ਇਹਦੇ ਵੀ ਅਹ, ਚਾਨਣਾ ਪਵਾਵਾਂਗੇ, ਦਿਖਾਵਾਂਗੇ। ਤਦ ਤੱਕ ਫਿਲਹਾਲ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਪੰਜਾਬ।